ਕੇ। ਹੁਣ ਮੈਂ ਗੱਲ ਕਰਦਾ ਵੀ ਜਦੋਂ ਕੋਈ ਘਟਨਾ ਵਾਪਰਦੀ ਆ, ਕੋਈ ਉਹ ਸਟੇਟਮੈਂਟ ਦਿੰਦੇ ਆ, ਸਾਨੂੰ ਕੋਈ ਗਰੰਟੀ ਨਹੀਂ ਹੈ ਵੀ ਉਹਨਾਂ ਦੀ ਪਾਲਿਸੀ ਕੀ ਆ, ਉਹਨਾਂ ਦੇ ਦਿਮਾਗ 'ਚ ਪਲਾਨ ਕੀ ਆ, ਉਹਨਾਂ ਦੀ ਸਾਜ਼ਿਸ਼ ਕੀ ਆ, ਕੀ ਕਨਸਪੀਰੇਸੀ ਬਣਾਈ ਆ ਉਹਨੀ, ਸਾਨੂੰ ਨਹੀਂ ਪਤਾ। ਅਸੀਂ ਅੰਦਾਜ਼ਾ ਲਾਇਆ ਔਰ ਆਪਣੀ ਔਕਾਤ ਮੁਤਾਬਕ ਅੰਦਾਜ਼ਾ ਲਾਇਆ ਇਕੱਲੇ ਇਕੱਲੇ ਨੇ, ਉਹਦੇ ਮੁਤਾਬਕ ਅਸੀਂ ਸਟੇਟਮੈਂਟਾਂ ਦੇ ਕੇ, ਰਿਐਕਸ਼ਨ ਦੇ ਕੇ, ਲਾ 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 ਇਹ ਜੀ ਜ਼ਮੀਨ ਖੋਹ ਲੈਣੀ ਆ, ਇਹ ਨਹੀਂ ਜੀ ਬੇਘਰ ਕਰ ਦੇਣਾ, ਇਹ ਨਹੀਂ ਐਂ ਕਰ ਦੇਣਾ, ਇਹ ਨਹੀਂ। Victim mentality. ਅਸੀਂ ਕਦੇ ਨਹੀਂ ਸੋਚਿਆ ਵੀ ਵਿਕਟਮ ਬਣਨ ਦੇ ਨਾਲ ਨੁਕਸਾਨ ਕਿੰਨੇ ਹੁੰਦੇ ਆ। ਠੀਕ ਹੈ, ਚਲੋ ਸਾਡੇ ਨਾਲ ਸਰੋਤੇ ਆ ਜੀ, ਅਸੀਂ ਉਹਨਾਂ ਦੀ ਪਹਿਲਾਂ ਗੱਲ ਸੁਣ ਲਈਏ, ਫਿਰ ਬਾਕੀ ਗੱਲਬਾਤ ਕਰਦੇ ਹਾਂ। ਵੈਸੇ ਵੀ ਮੈਂ ਤਾਂ ਵੈਸੇ ਹੀ ਗੱਲ ਤੋਰ ਲਈ ਆ, ਹੈ ਨਹੀਂ ਸੀ ਕੁਛ ਕਰਨੇ ਨੂੰ, ਪਰ ਟਾਈਮ ਸਰੋਤਿਆਂ ਦਾ ਹੀ ਆ। ਹਾਂਜੀ, ਤੁਸੀਂ ਆਨ ਏਅਰ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਹਾਂਜੀ ਹਾਂਜੀ, ਗੁਰੂ ਫਤਿਹ ਜੀ, ਕੀ ਹਾਲ ਆ?
ਬਹੁਤ ਵਧੀਆ, ਕਿਰਪਾ ਭਾਜੀ, ਤੁਸੀਂ ਸੁਣਾਓ, ਹੋਰ ਘਰ ਪਰਿਵਾਰ ਸਭ ਚੜ੍ਹਦੀ ਕਲਾ ਜੀ?
ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ।
ਰੇਡੀਓ ਵਿਰਸੇ ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਫਤਿਹ ਜੀ।
ਫਤਿਹ ਜੀ, ਫਤਿਹ।
ਤੇ ਗੱਲਾਂ ਦੇ ਦੋ ਕੀ ਮੈਂ ਕਰਨੀਆਂ ਸੀ, ਤੁਹਾਨੂੰ ਪਤਾ ਹੀ ਆ ਵੀ ਤਰਨ ਤਾਰਨ ਦੇ ਵਾਸੀ ਅਸੀਂ ਵੀ।
ਵਾਹ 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 ਵਾਹ, ਵਧਾਈਆਂ ਬਈ ਤੁਹਾਨੂੰ ਤਾਂ। ਹੂੰ
ਤੇ ਪਰ ਮੈਂ ਭਾਜੀ ਮੈਨੂੰ ਇਹ ਸਾਰੇ ਵਿੱਚੋਂ ਐਂ ਲੱਗਦਾ ਵਾ ਵੀ ਭਾਵੇਂ ਮਨਦੀਪ ਜਿੱਤਦਾ
ਹੂੰ
ਤੇ ਭਾਵੇਂ ਇਹ ਸੰਧੂ ਜਿੱਤਿਆ,
ਆਹ
ਦੋਵਾਂ ਰੂਪਾਂ ਵਿੱਚ ਹਾਰੇ ਲੋਕ ਆ ਉੱਥੋਂ ਦੇ।
ਹੂੰ
ਮੈਂ ਕਈਆਂ ਬੰਦਿਆਂ ਨਾਲ ਗੱਲ ਕੀਤੀ, ਜਦੋਂ ਮੈਂ ਉਹਨਾਂ ਨਾਲ ਗੱਲ ਸ਼ੁਰੂ, ਭਾਈ ਮਨਦੀਪ Singh ਏਦਾਂ ਹਨਾ, ਪਰ ਜਦੋਂ ਮੈਂ ਉਹਨਾਂ ਨੂੰ ਇਹ ਕਹਿਣਾ ਵੀ ਜਿੱਦਾਂ ਭਾਈ ਮਨਦੀਪ Singh ਜਿਹਦੇ ਕਰਕੇ ਅੱਗੇ ਆਇਆ ਵਾ,
ਹੂੰ ਆਹ
ਤੁਸੀਂ ਚਾਹੁੰਦੇ ਜੇ ਤੁਹਾਡੇ ਬੱਚੇ ਉਹ ਰਾਹ ਫੜਨ?
ਹੂੰ
ਤੇ ਉਦੋਂ ਉਹਨਾਂ ਦਾ ਜਵਾਬ ਹੁੰਦਾ ਸੀ ਨਹੀਂ।
ਯਾ
ਆਪਣੇ ਬੱਚੇ ਨੂੰ ਉਸ ਰਾਹ ਤੇ ਕੋਈ ਨਹੀਂ ਤੋਰਨਾ ਚਾਹੁੰਦਾ,
ਹੂੰ
ਪਰ ਜਿੱਦਾਂ ਤੁਸੀਂ ਕਹਿੰਦੇ ਨਾ ਵੀ ਪਿੱਛੇ ਲੱਗ ਕੇ ਸਾਰੇ ਵਾਹ ਵਾਹ ਖੱਟਣੀ ਚਾਹੁੰਦੇ ਆ।
ਯਾ
ਦੂਜਾ ਜੇ ਉਹ ਜਿੱਤਦਾ ਤੇ ਸਾਡੀ ਆਉਣ ਵਾਲੀ ਨੌਜਵਾਨੀ ਪੀੜ੍ਹੀ ਲਈ ਇਹ ਖਤਰਾ ਸੀ ਵੀ ਉਹਨਾਂ ਦਾ ਰੋਲ ਮਾਡਲ ਕਿਹੜਾ ਹੋਣਾ ਸੀ।
ਆਹੋ, ਨਾਲੇ ਉਹ ਵੀ ਜਦੋਂ ਅਸੀਂ ਕਹਿੰਦੇ ਨਾ ਵੀ ਇਹ ਇੱਦਾਂ ਚਾਹੁੰਦੇ ਆ ਲੋਕ, ਇਹ ਇੱਦਾਂ ਚਾਹੁੰਦੇ ਆ ਲੋਕ, ਉਹ ਤਾਂ ਅਸੀਂ ਮੰਨ ਸਕੀਏ ਜੇ ਸਾਨੂੰ ਭਰੋਸਾ ਹੋਵੇ ਵੀ ਸਾਡੇ ਲੋਕ ਡਿਸੀਜ਼ਨ ਲੈ ਸਕਦੇ ਆ,
ਬਿਲਕੁਲ, ਇਹ ਵੀ ਗੱਲ ਸਹੀ ਜੀ ਤੁਹਾਡੀ।
ਸਾਡੇ ਲੋਕ ਕੌਂਸ਼ੀਅਸਲੀ ਸੋਚ ਕੇ ਪਲਾਨ ਕਰਕੇ ਦਿਮਾਗ ਦੇ ਨਾਲ ਫਿਰ ਫੈਸਲਾ ਲੈਂਦੇ ਆ। ਫਿਰ ਅਸੀਂ ਕਹੀਏ ਵੀ ਇੱਦਾਂ ਇਹ ਚੋਣ ਵੇਲੇ ਇਹਨਾਂ ਨੇ ਮੰਥਨ ਕੀਤਾ ਆ, ਸੋਚ ਵਿਚਾਰ ਕੀਤੀ ਆ, ਫਿਰ ਇਹਨਾਂ ਨੇ ਫੈਸਲਾ ਕੀਤਾ ਵੀ ਅਸੀਂ ਆਹ ਧਿਰ ਨੇ ਜਿੱਤ ਜਾਣਾ, ਇਹਦੇ ਪਿੱਛੇ ਖੜ੍ਹ ਜਾਈਏ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਪਰ ਸਾਡਿਆਂ ਦਾ ਇਦਾਂ ਨਹੀਂ ਹੁੰਦਾ।
ਨਹੀਂ ਹੈਗਾ।
ਸਾਡੇ ਤਾਂ ਜਿੱਧਰ ਨੂੰ ਜ਼ਿਆਦਾ ਭੀੜ ਹੁੰਦੀ ਆ ਨਾ,
ਉਧਰ ਨੂੰ ਤੁਰਦੇ ਜੀ, ਬਿਲਕੁਲ।
ਜਿੱਧਰ ਘੱਟ ਦਿਮਾਗ ਵਰਤਣ ਦੀ ਲੋੜ ਆ, ਜਿੱਧਰ ਲਾਲਾ ਲਾਲਾ ਹੁੰਦੀ ਆ, ਜਿੱਧਰ ਨਾਅਰੇ ਲੱਗਣੇ ਆ, ਨਾਅਰੇ ਲੱਗਦੇ ਢਿੱਡ ਤੋਂ।
ਬਿਲਕੁਲ ਜੀ, ਬਿਲਕੁਲ ਜੀ।
ਜਿਹੜੀਆਂ ਸਾਡੀਆਂ ਬਗਾਵਤਾਂ ਆ, ਉਹ ਮਨੋਵਿਗਿਆਨਕ ਕਹਿੰਦੇ ਆ ਵੀ ਘੱਟ ਵਿਕਸਿਤ ਕੌਮਾਂ ਸਾਰਾ ਜੀਵਨ ਮੂੰਹ ਤੋਂ ਥੱਲੇ ਥੱਲੇ ਜੀਂਦੀਆਂ ਆ।
ਬਿਲਕੁਲ ਜੀ।
ਮੂੰਹ ਤੋਂ ਮਤਲਬ ਜਿੱਥੋਂ ਖਾਣਾ ਆ,
ਹਾਂਜੀ ਹਾਂਜੀ, ਮੈਂ ਸਮਝ ਗਿਆ ਜੀ, ਹਾਂਜੀ।
ਜਾਣੀ ਮੂੰਹ ਤੋਂ ਉੱਤੇ ਚਾਹੇ ਉਹ ਦੇਖਦੇ ਆ ਚਾਹੇ ਉਹ ਸੁਣਦੇ ਆ, ਉਹ ਤੋਂ ਵੀ ਉਹ ਸਹੀ ਅੰਦਾਜ਼ਾ ਨਹੀਂ ਲਾ ਸਕਦੇ।
ਸੋਚ ਨਾਲ।
ਅੰਦਾਜ਼ਾ ਲਾਉਂਦੇ ਆ ਆਪਣੇ ਇਮੋਸ਼ਨ ਦੇ ਮੁਤਾਬਕ। ਉਹ
ਬਿਲਕੁਲ ਜੀ।
ਅੰਦੋਲਨ ਜਿਹੜੇ ਹੁੰਦੇ ਆ ਉਹਨਾਂ ਦੇ, ਉਹ ਨਾਅਰਿਆਂ ਤੱਕ, ਬਗਾਵਤਾਂ ਤੱਕ, ਭੰਨ ਤੋੜ ਤੱਕ, ਭੀੜ ਤੱਕ, ਇੱਕ ਦੂਜੇ ਦੇ ਮਗਰ ਲੱਗਣ ਤੱਕ ਹੁੰਦੇ ਆ।
ਹਾਂਜੀ, ਕੋਈ ਟੀਚਾ ਇਹ ਨਹੀਂ ਹੈਗਾ ਵੀ ਅਸੀਂ ਲੈਣਾ ਕੀ ਆ, ਬਸ ਉਹ ਉਸ ਪਾਸੇ ਨੂੰ ਨਹੀਂ ਸੋਚਦੇ।
ਤੇ ਉਹ ਜੋ ਕੁਛ ਨਾ ਕਰਦੇ ਆ,
ਹਾਂਜੀ।
ਉਹ ਅਸਲ 'ਚ ਕਰਦੇ ਨਹੀਂ ਹੈਗੇ, ਉਹ ਬਾਈ ਪ੍ਰੋਡਕਸ਼ਨ ਹੁੰਦਾ ਆ।
ਹੋ ਜਾਂਦਾ, ਹੋ ਜਾਂਦਾ।
ਆਪਣੇ ਜਿੱਦਾਂ ਹੁਣ ਢੋਲ ਆ, ਢੋਲ ਦੇ ਉੱਤੇ ਤੁਸੀਂ ਡਗਾ ਮਾਰੋ,
ਹਾਂਜੀ।
ਤੁਸੀਂ ਕਹੋ ਵੀ ਵਾਹ ਬਈ ਵਾਹ, ਇਹ ਤਾਂ ਬਹੁਤ ਸੋਹਣੀ ਆਵਾਜ਼ ਕੱਢਦਾ ਹੈ। ਕੱਢਦਾ ਨਹੀਂ ਹੈਗਾ ਉੱਥੋਂ ਹੀ, ਜੇ ਢੋਲੀ ਨੇ ਥੋੜ੍ਹਾ ਕੱਢੀ ਆਵਾਜ਼,
ਨਿਕਲਦੀ ਆ, ਉਹ ਨਿਕਲਣੀ ਆ ਓਦਾਂ ਹੀ।
ਉਹ ਬਸ ਉੱਥੇ ਤੁਸੀਂ ਮਾਰੋ ਤਾਂ ਆਵਾਜ਼ ਆਟੋਮੈਟਿਕਲੀ ਆਉਣੀ ਆ ਉਹ,
ਹਾਂਜੀ ਹਾਂਜੀ।
ਹਨਾ। ਹੁਣ ਲੱਕੜੀ ਤੇ ਇਦਾਂ ਹੱਥ ਮਾਰੋ ਹੋਰ ਤਰ੍ਹਾਂ ਦੀ ਆਵਾਜ਼ ਆ, ਲੋਹੇ ਤੇ ਹੋਰ ਤਰ੍ਹਾਂ ਦੀ ਆ।
ਬਿਲਕੁਲ।
ਅਸੀਂ ਜਾਣੀ ਪੰਜਾਬੀਆਂ ਨੂੰ ਕਿਸੇ ਵੀ ਪਾਸਿਓਂ ਛੇੜੋ, ਜਿਹੜਾ ਰਿਐਕਸ਼ਨ ਆ, ਜਿਹੜੀ ਸਾਡੇ ਅੰਦਰੋਂ ਆਵਾਜ਼ ਨਿਕਲਦੀ ਆ, ਉਹ ਆ ਉਹ ਜੋ ਸਾਨੂੰ ਦੀਦੀ ਆ, ਜਿਹਨੂੰ ਅਸੀਂ ਕਹਿੰਦੇ ਵੀ ਇਦਾਂ ਮਗਰ ਲੱਗ ਜਾਂਦੇ ਆ ਜਾਂ ਸੋਚਦੇ ਆ, ਸੋਚਦੇ ਨਹੀਂ ਅਸੀਂ ਹੈਗੇ।
ਉਹ ਨਾ ਨਾਲੇ ਜਿੱਦਾਂ ਤੁਸੀਂ ਕਹਿਣਾ ਵੀ ਢੋਲੀ ਨੂੰ ਪਤਾ ਮੈਂ ਤਾਲ ਕਿੱਥੇ ਮਾਰੀ ਤੇ ਆਵਾਜ਼ ਕਿਹੜੀ ਨਿਕਲਣੀ ਆ,
ਆਹ
ਉਹਨਾਂ ਨੂੰ ਵੀ ਪਤਾ ਵਾ ਵੀ ਅਸੀਂ ਇਹਨਾਂ ਨੂੰ ਕਿੱਥੋਂ ਛੇੜਨਾ ਤੇ ਆਵਾਜ਼ ਕਿਹੜੀ ਆਉਣੀ ਆ।
ਹੂੰ
ਤੇ ਦੂਜੀ ਜਿਹੜਾ ਹਰਮੀਤ ਸੰਧੂ ਜਿੱਤਿਆ ਨਾ ਜੀ, ਇਹਦੇ ਬਾਰੇ ਜਿੱਦਾਂ ਮੇਰਾ ਮੰਨਣਾ ਇਹ ਆ, ਮੈਨੂੰ ਨਹੀਂ ਪਤਾ ਵੀ ਇਦਾਂ ਦੇ ਲੋਕ ਤੁਹਾਡੇ ਦੁਆਬੇ ਵਾਲੀ ਸਾਈਡ ਤੇ ਨਹੀਂ ਖਿਲਾਰ ਕੇ ਜਿਤਾ ਸਕਦੀ ਕੋਈ ਵੀ ਰਾਜਨੀਤਿਕ ਪਾਰਟੀ।
ਹਾਂਜੀ ਹੂੰ
ਇੰਨੇ ਕੁ ਤੁਹਾਡੇ ਲੋਕ ਅਵੇਅਰ ਆ, ਤੁਸੀਂ ਪਹਿਲਾਂ ਤੋਂ ਬਾਹਰਲੇ ਨੂੰ ਸਾਈਡ ਨੂੰ ਨਿਕਲੇ ਜੇ, ਪੜ੍ਹੇ ਲਿਖੇ ਜ਼ਿਆਦੇ ਜੇ ਤੁਸੀਂ, ਪਰ ਸਾਡੇ ਵਾਲਿਆਂ ਤੋਂ ਇੰਨਾ ਪਲੱਸ ਮਾਈਨਸ ਨਹੀਂ ਹੋਇਆ ਵੀ ਜਿਹੜੇ ਬੰਦੇ ਖਿਲਾਫ 2 ਸਾਲ 3 ਸਾਲ ਪਹਿਲਾਂ ਇਹੋ ਹੀ ਸਰਕਾਰ ਇਹ ਕਹਿੰਦੀ ਸੀ ਵੀ ਇਹ ਸਮੈਕ ਹੈਰੋਇਨ ਵਿਕਾਉਂਦਾ ਬਹੁਤ ਵੱਡੇ ਲੈਵਲ ਤੇ, ਤੇ ਪਤਾ ਵੀ ਆ ਲੋਕਾਂ ਨੂੰ,
ਹੂੰ ਆਹ
ਤੇ ਫਿਰ ਵੀ ਉਹ ਸਰਕਾਰ ਦੀ ਵੇਖੋ ਉਸ ਬੰਦੇ ਨੂੰ ਖੜਾ ਕਰਨਾ ਉਹਨਾਂ ਅੰਦਰ ਕਿੰਨੀ ਹੋਊਗਾ ਵੀ ਯਾਰ ਇਹ ਬੰਦੇ ਖੋਤੇ ਹੀ ਆ, ਇਹਨਾਂ ਦੇ ਵਿੱਚ ਸੋਚ ਵਿਚਾਰ ਨਹੀਂ ਹੈਗੀ।
ਨਹੀਂ, ਬਿਲਕੁਲ। ਉਹ ਅਸੀਂ ਜੋੜ, ਜਿਹੜਾ ਨਾ ਬੰਦਾ ਜੋੜ ਘਟਾਓ ਕਰਨੇ ਜਾਣਦਾ ਆ, ਜਿਹੜਾ ਸਮੀਕਰਨ ਬਣਾਉਣੇ ਜਾਣਦਾ, ਜਿਹੜਾ ਫਾਰਮੂਲਿਆਂ ਨੂੰ ਹੱਲ ਕਰਨਾ ਜਾਣਦਾ ਆ, ਉਹ ਸਾਰੀਆਂ ਰਕਮਾਂ ਨੂੰ ਚੇਤੇ ਰੱਖਦਾ ਆ।
ਹੂੰ ਰੱਖਦਾ, ਬਿਲਕੁਲ ਜੀ।
ਠੀਕ ਹੈ, ਇਹ ਸਾਰਿਆਂ ਦੇ ਵੱਸ ਦੀ ਗੱਲ ਨਹੀਂ ਹੁੰਦੀ।
ਜੀ।
ਸਮੁੱਚਤਾ ਜਿਹੜੀ ਆ, ਸਮੁੱਚਤਾ ਨੂੰ ਵਿਚਾਰਨਾ, ਸਾਰੇ ਪੱਖਾਂ ਨੂੰ ਦਿਮਾਗ ਵਿੱਚ ਰੱਖਣਾ। ਸਾਡੇ ਬਾਰੇ ਕਿਹਾ ਜਾਂਦਾ ਆ ਵੀ ਇੱਦਾਂ ਦੀਆਂ ਕੌਮਾਂ ਦੀ ਯਾਦਾਸ਼ਤ 6 ਮਹੀਨੇ ਤੋਂ ਵੱਧ ਨਹੀਂ ਹੁੰਦੀ।
ਨਹੀਂ ਹੈਗੀ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਰ 6 ਮਹੀਨੇ ਦੇ ਬਾਅਦ ਜਿਹੜੀਆਂ ਪਹਿਲੀਆਂ ਘਟਨਾਵਾਂ ਆ ਉਹਨਾਂ ਨੂੰ ਚੇਤੇ ਨਹੀਂ ਰੱਖਦੇ। ਨਵੇਂ ਸਮੀਕਰਨ, ਨਵੀਂ ਜਿਹੜਾ ਬੰਦਾ ਹੁਣ ਦਲਜੀਤ ਆ, ਦਲਜੀਤ ਨੂੰ ਪਿਛਲੇ 3-4 ਸਾਲਾਂ 'ਚ ਦੇਖੋ
ਹਾਂਜੀ, ਕਿੰਨਾ ਉਤਾਰ ਚੜ੍ਹਾਅ ਹੈ ਉਹਦਾ।
ਕਿੰਨੀ ਕਿੰਨੀ ਵਾਰ ਇਹਨਾਂ ਨੇ ਇਹਨੂੰ ਇੱਦਾਂ ਪੰਥ ਦਾ ਹੀਰੋ, ਯਾਨੀ ਇੱਕ ਵਾਰੀ ਇੱਦਾਂ ਵੀ ਉਹ ਕਿਸਾਨ ਮੋਰਚੇ 'ਚ ਪੈਸੇ ਦੇ ਆਉਂਦਾ ਤਾਂ ਵਾਹ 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 ਵਾਹ, ਚਮਕੀਲੇ ਦੀ ਫਿਲਮ ਬਣਾਉਂਦਾ ਫਿਰ ਗਦਾਰ ਆ, ਹਨਾ।
ਹਾਂ, ਵਾਹ, ਫੇਰ ਗਦਾਰ ਆ।
ਫਿਰ ਉਹ
ਜਸਵੰਤ Singh ਖਾਲੜਾ ਬਣਾਤੀ ਫੇਰ ਵਾਹ ਵਾਹ ਵਾਹ।
ਫੇਰ ਮੁੜ ਕੇ ਇੱਕ ਮਾੜਾ ਜਿਹਾ ਕਿਤੇ ਦੋ ਅੱਖਰ ਬੋਲ ਦਿੱਤੇ, ਫਿਰ ਹੜ੍ਹਾਂ ਲਈ ਉਹਨੂੰ ਕਹਿ ਤਾ ਪਾਣੀ, ਫੇਰ ਹੀਰੋ ਆ। ਦੂਜੇ ਪਾਸੇ ਕੁਛ ਹੋ ਗਿਆ, ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾਤਾ, ਫੇਰ ਗਦਾਰ ਆ। ਹੁਣ ਮੁੜ ਕੇ ਕੁੜੀ ਬਾਰੇ ਬੋਲ ਦਿੱਤਾ, ਫੇਰ ਹੀਰੋ ਆ।
ਚੇਤਾ ਬਹੁਤ ਘੱਟ ਆ, ਸਹੀ ਗੱਲ ਹੈ ਜੀ, ਤੁਹਾਡੀ ਗੱਲ ਸਿਆਣੀ ਆ।
ਵੀ
ਤੇ ਇੱਕ ਦੋ ਮਾਤਾ ਜੀ ਦਾ ਬਿਆਨ ਆਇਆ ਸੀ, ਰਾਜ ਮਾਤਾ ਜੀ ਦਾ,
ਹੂੰ
ਵੀ ਸਾਡੀ ਨੂੰਹ ਬਾਹਰ ਧੱਕੇ ਖਾ ਰਹੀ ਆ।
ਹੂੰ
ਪਰ ਭਾਜੀ ਇੱਕ ਚੀਜ਼ ਜੇ ਬੰਦਾ ਉਹਨੂੰ ਇਹਨਾਂ ਨੂੰ ਇੰਨਾ ਨਹੀਂ ਪਤਾ, ਸਹੀ ਗੱਲ ਆ ਵੀ ਇਹ ਵੀ ਨਹੀਂ ਸੋਚਦੇ ਵੀ ਅਸੀਂ ਕੀ ਬੋਲਣਾ ਵਾ, ਇਹਨਾਂ ਦੇ ਵੀ ਨਹੀਂ ਹੈਗੀ ਲੌਜਿਕ। ਹੁਣ ਬੰਦਾ ਕੋਈ ਵੀ ਆ, ਉਹਨੂੰ ਇਹ ਪੁੱਛੋ ਵੀ ਭਾਵੇਂ ਮੰਨ ਲਓ ਅੰਮ੍ਰਿਤਪਾਲ ਆ ਜੇਲ੍ਹ 'ਚ,
ਆ
ਤੇਰੀ ਨੂੰਹ ਭਾਵੇਂ ਬੀਬੀ ਅੰਮ੍ਰਿਤਸਰ ਰਵੇ ਤੇ ਭਾਵੇਂ ਡਿਬਰੂਗੜ੍ਹ ਰਵੇ, ਅੰਮ੍ਰਿਤਪਾਲ ਤੇ ਜੇਲ੍ਹ 'ਚ ਆ।
ਆ
ਉਹਨੂੰ ਭਾਵੇਂ ਉਹ ਅੰਮ੍ਰਿਤਸਰ ਰਹਿਣ ਆ, ਭਾਵੇਂ ਤੇਰੇ ਘਰ ਰਹਿਣ ਆ, ਭਾਵੇਂ ਡਿਬਰੂਗੜ੍ਹ ਜੇਲ੍ਹ 'ਚ ਰਹਿਣ, ਉੱਥੇ ਬਾਹਰ ਰਹਿਣ ਆ, ਉਹਦਾ ਕੋਈ ਫਾਇਦਾ ਕੀ ਅੰਮ੍ਰਿਤਪਾਲ ਨੂੰ?
ਨਾਲੇ ਜੀ ਉਹਨੇ ਨਾ ਉਹਦੇ ਵਿੱਚ ਕਈ ਆਪਾ ਵਿਰੋਧੀ ਸਟੇਟਮੈਂਟਾਂ ਦਿੱਤੀਆਂ। ਇੱਕ ਜਗ੍ਹਾ ਕਹਿੰਦੀ ਆ ਵੀ ਇੱਥੇ ਰੋਜ਼-ਰੋਜ਼ ਇੱਥੋਂ ਜਾਣਾ ਔਖਾ ਆ, ਤਾਂ ਉਹ ਹੋਟਲ 'ਚ ਰਹਿੰਦੀ ਆ।
ਹਾਂਜੀ।
ਹੁਣ ਹੋਟਲ ਦਾ ਉਹਨਾਂ ਦਾ ਖਰਚਾ 3000, 4, 5000 ਜਿੰਨਾ ਵੀ ਇੱਕ ਦਿਨ ਦਾ ਹੋਊਗਾ ਹੋਊਗਾ।
ਹਾਂਜੀ।
ਦੂਜੀ ਜਗ੍ਹਾ ਕਹਿੰਦੀ ਆ ਮਿਲਣ ਨਹੀਂ ਦਿੰਦੇ। ਤੀਜੀ ਜਗ੍ਹਾ ਕਹਿੰਦੀ ਆ ਵੀ ਮੈਂ ਜਦੋਂ ਘੁੱਟ ਕੇ ਜੱਫੀ ਪਾਈ ਤਾਂ ਮੈਨੂੰ ਇੱਦਾਂ ਹੋਇਆ, ਹਨਾ। ਮਤਲਬ ਵੀ ਤੁਹਾਨੂੰ ਹਫਤੇ ਦੀ ਹਫਤੇ ਵੀ ਮਿਲਣ ਨੂੰ ਜਾਣੀ ਤੁਸੀਂ ਉੱਥੇ ਜਵਾਈ ਭਾਈ ਆ ਉਹਨਾਂ ਦੇ।
ਨਾਲੇ ਵੇਖੋ ਜੀ, ਇਹ ਤਾਂ ਉਹਨਾਂ ਦੀਆਂ ਸਟੇਟਮੈਂਟਾਂ ਇਹ ਸਾਬਤ ਕਰਦੀਆਂ ਵਾ ਵੀ ਕੱਲੀ ਨੂੰਹ ਨਹੀਂ ਉੱਥੇ ਰਹਿਣ ਦੀ ਬਾਹਰ ਹੋਟਲ 'ਚ,
ਆਹ
ਕਿਸੇ ਨਾ ਕਿਸੇ ਤਰੀਕੇ ਨਾਲ ਹੋ ਸਕਦਾ ਸਾਡਾ ਮੁੰਡਾ ਵੀ ਉੱਥੇ ਰਹਿੰਦਾ ਹੋਵੇ।
ਬਸ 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 ਬਸ।
ਨਹੀਂ ਤੇ ਨੂੰਹ ਭਾਵੇਂ ਅੰਮ੍ਰਿਤਸਰ ਰਹੀ ਜਾਵੇ, ਭਾਵੇਂ ਉੱਥੇ ਰਹੀ ਜਾਵੇ, ਜਦੋਂ ਮੁੰਡਾ ਜੇਲ੍ਹ 'ਚ ਆ, ਨੂੰਹ ਦਾ ਕੀ ਫਾਇਦਾ?
ਆਹੋ, ਨਾਲੇ ਇੱਦਾਂ ਕੱਲੀ ਜਵਾਨ ਕੁੜੀ ਨੂੰ ਕੌਣ ਛੱਡਦਾ ਉੱਥੇ ਬਗਾਨੀ ਸਟਰੀਟ ਦੇ ਵਿੱਚ?
ਕੌਣ ਛੱਡਦਾ ਜੀ।
ਜੇ ਸਰਕਾਰ ਨੇ, ਜਿਨ੍ਹਾਂ ਨੂੰ ਵਾਕਿਆ ਹੀ ਸਰਕਾਰਾਂ ਨੇ, ਪੁਲਿਸ ਨੇ ਚੱਕਿਆ ਇੱਦਾਂ, ਉੱਥੇ ਤਾਂ ਤੀਵੀਆਂ ਨੂੰ ਉੱਦਾਂ ਨੇੜੇ ਲੰਘਣ ਤੋਂ ਡਰਦੇ ਅਗਲੇ।
ਹਾਂਜੀ, ਬਿਲਕੁਲ ਜੀ ਬਿਲਕੁਲ।
ਤੁਸੀਂ ਬਾਹਰ ਦੀ ਕੁੜੀ, ਨੌਜਵਾਨ ਕੁੜੀ ਆ, ਇੰਨੀ ਸੋਹਣੀ ਕੁੜੀ ਆ, ਉਹਨੂੰ ਛੱਡਿਆ ਉੱਥੇ ਕੱਲੀ ਨੂੰ ਪੁਲਿਸ ਵਾਲਿਆਂ ਲਈ।
ਨਾਲੇ ਮੈਂ ਭਾਜੀ ਉੱਥੇ ਰਿਹਾ ਵਾਂ ਡਿਬਰੂਗੜ੍ਹ, ਉਹ ਏਰੀਆ ਨਾ ਜਿਹੜਾ
ਹੂੰ
ਕੋਈ ਬੜਾ ਏਰੀਆ ਵਧੀਆ ਥੋੜੀ ਹੈਗਾ ਉਹ, ਵੀ ਤੁਸੀਂ ਏਦਾਂ ਥੋੜੀ ਕਹਿ ਸਕਦੇ ਜੇ। ਜਿੱਦਾਂ ਦੇ ਲੋਕ ਮੰਨ ਲਓ ਕੈਨੇਡਾ ਅਮਰੀਕਾ ਵਿੱਚ ਰਹਿੰਦੇ ਲੋਕ ਹੈ ਨਾ ਜਿਹੜੇ,
ਹੂੰ
ਉਹ ਉਸ ਏਰੀਆ ਵਿੱਚ ਵੈਸੇ ਹੀ ਸਰਵਾਈਵ ਨਹੀਂ ਕਰ ਸਕਦੇ ਰੋਜ਼ ਦਿਹਾੜੀ,
ਯਾ
ਇੰਨਾ ਵੀ ਬੈਕਵਰਡ ਏਰੀਆ ਵਾ ਉਹ।
ਹੂੰ
ਤੇ ਚਲੋ ਇੱਕ ਤੁਹਾਡੇ ਤੋਂ ਤੁਹਾਡਾ ਧੰਨਵਾਦ ਆ, ਜਿੱਦਾਂ ਪਿਛਲਾ ਵੀਰ ਵੀ ਆਇਆ ਸੀ ਜਿਹਨੇ ਕਿਹਾ ਸੀ YouTube ਨੇ ਸਾਡੇ ਲਈ ਬਹੁਤ ਕੁਝ ਸਵਾਰਿਆ। ਤੇ ਮੈਂ ਜੇ ਆਪਣੀ ਜ਼ਿੰਦਗੀ ਵਿੱਚ ਵੇਖਾਂ, ਮੇਰੇ ਬੋਲ ਚਾਲ ਦੇ ਵਿੱਚ, ਮੈਂ ਆਪਣੇ ਵਿਹਾਰ 'ਚ ਵੇਖਾਂ, ਗੁਰਬਾਣੀ ਦੀ ਜੋ ਸਮਝ ਮੈਨੂੰ ਤੁਹਾਡੇ ਤੋਂ ਪਈ ਆ, ਮੈਂ ਸ਼ੁਕਰਾਨਾ ਕਰਦਾ ਵਾਂ ਤੁਹਾਡਾ, ਸਾਰੀ ਟੀਮ ਦਾ ਹੀ। ਤੇ ਵਾਕਈ YouTube ਵੀ ਬਹੁਤ ਵੱਡਾ ਸਾਧਨ ਸੀ ਵੀ ਅਸੀਂ ਤੁਹਾਡੇ ਨਾਲ ਏਦਾਂ ਤਾਲਮੇਲ 'ਚ ਹੋ ਸਕੇ, ਨਹੀਂ ਤੇ ਅਸੀਂ ਇੰਡੀਆ ਵਿੱਚ ਵਸਦੇ ਤੁਹਾਡੇ ਨਾਲ ਸਾਡਾ ਕੋਈ ਤਾਲਮੇਲ ਨਹੀਂ ਸੀ ਹੋ ਸਕਦਾ।
Thank you, thank you, thank you ਜੀ।
ਹਰ ਇੱਕ ਚੀਜ਼ ਨੂੰ ਤੁਸੀਂ ਨਿੱਕੀ ਨਿੱਕੀ, ਜਿੱਦਾਂ ਸਾਡੇ 'ਚ ਖਾਸ ਕਰਕੇ ਅਗਰੈਸ਼ਨ ਬਹੁਤ ਆ ਮਾਝੇ ਵਾਲਿਆਂ 'ਚ, ਸਾਡੇ 'ਚ ਵੀ ਉੱਦਾਂ ਦਾ ਸੀ, ਪਰ ਤੁਹਾਨੂੰ ਸੁਣ ਸੁਣ ਕੇ, ਸੁਣ ਸੁਣ ਕੇ, ਸੁਣ ਸੁਣ ਕੇ ਕੋਸ਼ਿਸ਼ ਕਰ ਰਹੇ ਹਾਂ ਆਪਣੇ ਆਪ ਨੂੰ ਠੰਡਾ ਬਣਾਉਣ ਦੀ, ਆਪਣੇ ਆਪ ਨੂੰ ਨਿਮਰ ਰੱਖਣ ਦੀ, ਜਿੱਥੇ ਜ਼ਰੂਰਤ ਉੱਥੇ ਓਨਾ ਬੋਲਣਾ।
ਹੂੰ
ਕਿ ਤੁਸੀਂ ਸਾਨੂੰ ਦੱਸਿਆ, ਜਿੱਦਾਂ ਪਿਛਲੀ ਵਾਰ ਆਪਣੇ ਭਾਈ ਸਾਹਿਬ ਦਿੱਲੀ ਵਾਲੇ ਕਹਿੰਦੇ ਵੀ ਮੈਂ ਵੀ ਕਿਤੇ ਕਹਿਣਾ ਨਾ ਹਾਂ ਵੀ ਆ ਕੇ ਟਾਈਮ ਵੇਸਟ ਨਾ ਕਰਿਆ ਕਰੋ, ਪਰ ਹੁਣ ਸਮਝ ਆਉਂਦਾ ਵਾ ਵੀ ਜਿਹੜਾ ਆ ਕੇ ਭਾਵੇਂ ਕੁਝ ਬੋਲਦਾ ਹੀ ਆ ਨਾ, ਮਤਲਬ ਉਹਦੀ ਗੱਲ ਦਾ ਕੋਈ ਮਤਲਬ ਨਹੀਂ ਹੁੰਦਾ, ਪਰ ਕਿਤੇ ਨਾ ਕਿਤੇ ਜਦੋਂ ਤੁਸੀਂ ਕੋਈ ਨਾ ਕੋਈ ਆਨਸਰ ਕਰਦੇ ਨਾ, ਉਹ ਵੀ ਸਾਡੇ ਸੁਣਨ ਵਾਲਾ ਹੀ ਹੁੰਦਾ ਵਾ।
ਨਹੀਂ, ਸਾਡਾ ਤਜਰਬਾ ਤਾਂ ਤਾਂ ਹੀ ਹੋਊਗਾ ਨਾ ਜੇ ਕੋਈ ਬੰਦਾ ਗੱਲ ਕਰੂਗਾ ਆ ਕੇ।
ਤੇ ਜਦੋਂ ਹਾਂਜੀ, ਨਾਲੇ ਉਹ ਤੋਂ ਇੱਕ ਚੀਜ਼ ਇਹ ਵੀ ਹੈ ਨਾ ਭਈ ਸਾਨੂੰ ਖੁਦ ਪਤਾ ਲੱਗਦਾ ਵਾ ਵੀ ਜਦੋਂ ਅਸੀਂ ਜਿੱਦਾਂ ਕੋਈ ਗਲਤ ਬੋਲਣ ਹੁੰਦਾ, ਕਿ ਜਿਹਦੀ ਗੱਲ ਦਾ ਸਿਰ ਪੈਰ ਨਹੀਂ ਹੁੰਦਾ, ਸੁਣਨ ਵਾਲਿਆਂ ਨੂੰ ਜਦੋਂ ਉਹ ਬੁਰਾ ਲੱਗਦਾ ਤੇ ਆਪਣੇ ਆਪ ਤੇ ਵੀ ਆਉਂਦੀ ਵੀ ਯਾਰ ਅਸੀਂ ਵੀ ਕਿਸੇ ਟਾਈਮ ਏਦਾਂ ਹੀ ਬੋਲਦੇ ਸੀ। ਉਦੋਂ ਲੋਕਾਂ ਨੂੰ ਕਿੱਦਾਂ ਦਾ ਲੱਗਦਾ ਹੋਊਗਾ ਵੀ ਯਾਰ ਅਸੀਂ ਬਗੈਰ ਨੌਨਸੈਂਸ ਅਗਲੇ ਦੀ ਗੱਲ ਨਹੀਂ ਸੀ ਸੁਣਦੇ, ਖੁਦ ਹੀ ਬੋਲੀ ਜਾਂਦੇ ਸੀ।
ਬਿਲਕੁਲ। ਜਿਹੜਾ ਯਾ ਹੂੰ
ਉਹ ਆਪਣੇ ਆਪ ਤੇ ਜਦੋਂ ਢੁਕਾਉਣੇ ਆ ਤੇ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਉਤੋਂ।
ਬਿਲਕੁਲ, ਨਾਲੇ ਜੀ ਫਿਲਟਰ ਲਾ ਕੇ ਗੱਲ ਕਰਾਂਗੇ ਅਸੀਂ ਇੱਦਾਂ ਵੀ ਇਹਨੂੰ ਬੋਲਣ ਦੇਣਾ ਆ, ਇਹਨੂੰ ਬੋਲਣ ਨਹੀਂ ਦੇਣਾ, ਇੰਨੇ ਤੋਂ ਘੱਟ ਪੜ੍ਹਿਆ ਗੱਲ ਨਾ ਕਰੇ, ਵਿਰੋਧੀ ਨਾ ਬੋਲੇ। ਅਗਲਾ ਬੋਲੂਗਾ ਜਿੰਨੇ ਮਰਜ਼ੀ। ਮੈਂ ਤਾਂ ਕੱਲ੍ਹ ਵੀ ਚਾਹੁੰਦਾ ਸੀਗਾ ਵੀ ਇਹ ਜਦੋਂ ਜਿਹੜੀ ਪੰਜਾਬ ਯੂਨੀਵਰਸਿਟੀ ਵਾਲਾ ਮਸਲਾ ਆ ਉਹਦੇ ਸੰਬੰਧ 'ਚ ਜਿਹੜਾ ਇਹਦਾ ਕਰਤਾਰ Singh ਭਿੰਡਰਾਂ ਵਾਲੇ ਦਾ ਮੁੰਡਾ ਮਨਜੀਤ Singh, ਇੱਦਾਂ ਦੇ ਬੰਦਿਆਂ ਦਾ ਕੀ ਲੈਣਾ ਦੇਣਾ, ਕੋਈ ਬੰਦਾ ਸਮਝਾ ਤਾਂ ਦੇਵੇ ਸਾਨੂੰ ਆ ਕੇ। ਜਿੱਦਾਂ ਉਹ Singh ਪਾੜਨ ਲੱਗੇ ਹੋਏ ਯੂਨੀਵਰਸਿਟੀ ਜਿਹੜੇ ਲੀਡਰ ਆ, ਕਿੱਦਾਂ ਇੱਦਾਂ ਬੋਲੇ ਸੋਨ ਉੱਚੀ ਉੱਚੀ ਨਾਅਰੇ, ਫਿਰ ਨਾਅਰੇ ਲਾਉਣ ਨਾਲ ਮਸਲਾ ਹੱਲ ਹੋਣਾ ਕਮਲੇ, ਉਹ ਡਰਦੇ ਆ ਤੁਹਾਡੇ ਕੋਲੋਂ।
ਨਹੀਂ ਨਹੀਂ ਭਾਜੀ, ਅਸਲ 'ਚ ਜਿਹੜਾ ਉਹਨਾਂ ਨੂੰ
ਜੇ ਤੁਸੀਂ ਜੇ ਇੱਦਾਂ ਹੀ ਅਸੀਂ ਕਹਿੰਦੇ ਹਾਂ ਵੀ ਜੇ ਇੱਦਾਂ ਹੀ ਅਸੀਂ ਕਹਿੰਦੇ ਹਾਂ ਵੀ ਸਾਡੇ ਇੱਦਾਂ ਬੋਲਣ ਤੋਂ ਤਾਂ ਘਬਰਾਉਂਦੇ ਆ ਜੀ, ਡਰਦੇ ਆ ਉਹ, ਫਿਰ ਇਹ ਕਾਹਤੇ ਕਹੀ ਜਾਂਦੇ 84 ਸਾਡੀਆਂ ਧੀਆਂ ਭੈਣਾਂ ਨਾਲ ਕੀਤਾ ਆਹ ਕੀਤਾ ਨਹੀਂ, ਝੂਠ ਬੋਲਦੇ ਆ ਉਹ ਅਸੀਂ।
ਭਾਜੀ ਉਹ ਚਾਹੁੰਦੇ ਆ ਨਾ ਡਾਇਲੋਗ ਵਾਲਾ, ਤੇ ਉਹ ਚਾਹੁੰਦੇ ਨਹੀਂ ਨਾ ਵੀ ਬੰਦਾ ਕੋਈ ਡਾਇਲੋਗ ਵਾਲਾ ਬਵੇ, ਉਹ ਚਾਹੁੰਦੇ ਨੇ ਵੀ ਇਦਾਂ ਦੇ ਬਹਿਣ
ਬਸ ਉਹ ਲਾਲਾ ਲਾਲਾ ਕਰਕੇ ਤੁਹਾਡੇ ਦੇਖੋ ਯੂਨੀਵਰਸਿਟੀ ਦਾ ਮਸਲਾ ਸੀਗਾ, ਚਾਹੀਦਾ ਇਹ ਸੀ ਉੱਥੇ ਬੰਦੇ ਚੁੱਪ ਚਪੀਤੇ ਕਮਰੇ 'ਚ ਗੱਲਾਂ ਕਰਦੇ ਹੁੰਦੇ, ਆਪਣਾ ਪੱਖ ਰੱਖਦੇ ਹੁੰਦੇ, ਪੜ੍ਹਿਆ ਲਿਖਿਆ ਵਰਗ ਜਾ ਕੇ ਉਹਨਾਂ ਦੇ ਹੱਕ ਵਿੱਚ ਖੜਦਾ, ਕੋਈ ਪਲੈਨਿੰਗ ਬਣਦੀ ਗਾਹਾਂ ਦੀ।
ਉਹ। ਹਾਂਜੀ।
ਲਾਲਾ ਲਾਲਾ ਕਰਵਾ ਕੇ ਇਹਨਾਂ ਤੋਂ ਨਿਹੰਗ ਘੋੜਿਆਂ ਤੇ ਚੜ੍ਹ ਕੇ ਹੱਕ 'ਚ ਖੜ ਗਿਆ, ਕਰਾ ਲਓ ਯੂਨੀਵਰਸਿਟੀ ਦਾ ਮਸਲਾ ਹੱਲ ਇਹਨਾਂ ਤੋਂ।
ਨਹੀਂ ਚਲੋ, ਇੱਕ ਕਵਿਤਾ ਲਿਖੀ ਆ ਜੀ, ਜੋ ਤੁਹਾਡੇ ਤੋਂ ਸਮਝਣ ਨੂੰ ਸਿੱਖਣ ਨੂੰ ਮਿਲਦਾ ਵਾ, ਜੋ ਗੁਰਬਾਣੀ ਦੀਆਂ ਤੁਸੀਂ ਜਿਹੜੇ ਤਰੀਕੇ ਨਾਲ ਤੁਕਾਂ ਨੂੰ ਉਹਨਾਂ ਦਾ ਸੋਹਣਾ ਤੇ ਸੁਚੱਜੇ ਰੂਪ ਨਾਲ ਸਾਡੇ ਸਾਹਮਣੇ ਪੇਸ਼ ਕਰਦੇ ਜੇ, ਜੋ ਉਹਦੇ ਵਿੱਚੋਂ ਕੋਈ ਸਿੱਖਣ ਨੂੰ ਮਿਲਦਾ ਉਹਨੂੰ ਮਾੜਾ ਮੋਟਾ ਕਲਮ ਬੰਦ ਕਰਦਾ ਵਾਂ ਜੀ। ਕੋਈ ਬਾਹਲਾ ਵੱਡਾ ਰਾਈਟਰ ਨਹੀਂ ਹੈਗਾ, ਸੌਰੀ ਜੇ ਥੋੜੀ ਬਹੁਤ ਲਿਖਤਾਂ ਇੱਧਰ ਹੋ ਜਾਣ।
Thank ਨਹੀਂ ਜੀ ਨਹੀਂ ਕੋਈ।
ਤੇ ਕਈ ਫੁੱਲਾਂ ਨਾਲ ਵੀ ਲੜਦੇ ਨੇ ਤੇ ਕਿਸੇ ਦੀ ਕੰਡਿਆਂ ਦੇ ਨਾਲ ਯਾਰੀ ਆ,
ਆਹ।
ਜੋ ਰੋਸਿਆਂ ਵਿੱਚ ਤੂੰ ਕੱਢ ਰਿਹਾ ਇਹ ਜ਼ਿੰਦਗੀ ਬਹੁਤ ਪਿਆਰੀ ਆ।
ਹੂੰ।
ਕਈ ਹਿੰਮਤ ਕਰਕੇ ਉੱਠ ਖੜਦੇ,
ਆਹ।
ਕਈ ਲੱਭਦੇ ਰਹਿਣ ਬਹਾਨੇ ਆ,
ਹੂੰ।
ਇਹ ਜ਼ਿੰਦਗੀ ਵੀਰਾ ਲੰਘ ਜਾਣੀ ਵਿੱਚ ਸ਼ਿਕਵੇ ਜਾਂ ਸ਼ੁਕਰਾਨੇ ਆ,
ਹੂੰ। ਹੂੰ।
ਇਹ ਜ਼ਿੰਦਗੀ ਵੀਰਾ ਲੰਘ ਜਾਣੀ।
ਆਹ।
ਹੈ ਸੋਹਣਾ ਕਾਰੋਬਾਰ ਵੀ ਚੱਲਦਾ, ਘਰ ਸੁਚੱਜੀ ਨਾਰ ਵੀ ਹੈਗੀ।
ਹੂੰ।
ਨਾਰ ਇੱਕ ਸੁਚੱਜੀ ਹੁੰਦੀ ਆ ਜੀ, ਇੱਕ ਕੁਚੱਜੀ ਵੀ ਹੁੰਦੀ ਆ।
ਆਹ।
ਹੈ ਸੋਹਣਾ ਕਾਰੋਬਾਰ ਵੀ ਚੱਲਦਾ, ਘਰ ਸੁਚੱਜੀ ਨਾਰ ਵੀ ਹੈਗੀ, ਤਾਂ ਵੀ ਗੁਰੂ ਨਾਲ ਸ਼ਿਕਵੇ ਕਰਦਾ, ਮੇਰੇ ਕੋਲ ਤਾਂ ਥਾਰ ਨਹੀਂ ਹੈਗੀ।
ਹੂੰ।
ਖੁਸ਼ ਰਹਿਣਾ ਵੀ ਇੱਕ ਕਲਾ ਹੈ ਸੱਜਣਾ।
ਆਹ।
ਗੱਲ ਪਾਲਾ ਆਪਣੇ ਵਿੱਚ ਖਾਂਦੇ ਆ। ਇਹ ਜ਼ਿੰਦਗੀ ਵੀਰਾ ਲੰਘ ਜਾਣੀ, ਵਿੱਚ ਸ਼ਿਕਵੇ ਜਾਂ ਸ਼ੁਕਰਾਨੇ ਆ। ਇਹ ਜ਼ਿੰਦਗੀ ਵੀਰਾ ਲੰਘ ਜਾਣੀ। 5 ਸਟਾਰਾਂ ਵਿੱਚ ਬਹਿ ਖਾਈਏ,
ਆਹ।
ਤਾਂ ਵੀ ਕਹੀਏ ਔਖੇ ਹੀ ਆ। ਕੱਲਾ ਬੈਠ ਕੇ ਸੋਚੀ ਵੀਰਾ, ਪਏ ਪੁੱਤ ਵਾਰਨੇ ਸੌਖੇ ਹੀ ਆ।
ਆਹ।
ਉਹ ਹਿੱਕਾਂ ਉੱਤੇ ਜਰ ਤੁਰ ਗਏ, ਤਾਂ ਜੱਸ ਗਾਏ ਜਮਾਨੇ ਆ। ਇਹ ਜ਼ਿੰਦਗੀ ਵੀਰਾ ਲੰਘ ਜਾਣੀ, ਵਿੱਚ ਸ਼ਿਕਵੇ ਜਾਂ ਸ਼ੁਕਰਾਨੇ ਆ।
ਸ਼ੁਕਰਾਨੇ ਹਾਂ।
ਇਹ ਜ਼ਿੰਦਗੀ ਵੀਰਾ ਲੰਘ ਜਾਣੀ। ਸਦਾ ਲੜਦਾ ਰਹਿਣਾ ਹੋਰਾਂ ਨਾਲ,
ਆਹ।
ਦੱਸ ਮੇਰੇ ਲਈ ਤੁਸਾਂ ਕੀ ਹੈ ਕੀਤਾ। ਕਦੇ ਆਪਣੇ ਵੱਲ ਵੀ ਵੇਖ ਲਈ ਸੱਜਣਾ, ਕਦੇ ਫੱਟ ਕਿਸੇ ਦਾ ਤੂੰ ਹੈ ਸੀਤਾ। ਸਤਿੰਦਰ ਆਪਣੇ ਐਬ ਤਾਂ ਤੱਕਦਾ ਨਹੀਂ, ਸਤਿੰਦਰ ਆਪਣੇ ਐਬ ਤਾਂ ਤੱਕਦਾ ਨਹੀਂ, ਗੈਰਾਂ ਨੂੰ ਮਾਰਦਾ ਤਾਨੇ ਆ।
ਆਹ।
ਇਹ ਜ਼ਿੰਦਗੀ ਵੀਰਾ ਲੰਘ ਜਾਣੀ, ਵਿੱਚ ਸ਼ਿਕਵੇ ਜਾਂ ਸ਼ੁਕਰਾਨੇ ਆ। ਇਹ ਜ਼ਿੰਦਗੀ ਵੀਰਾ ਲੰਘ ਜਾਣੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸ਼ੁਕਰਾਨਾ ਕਰਨ ਦੀ ਇੱਕ ਕਲਾ ਸਿਖਾਈ ਆ, ਨਹੀਂ ਤੇ ਸਾਡੀ ਜ਼ਿੰਦਗੀ ਵੀ ਰੋਸਿਆਂ 'ਚ ਤੇ ਸ਼ਿਕਵਿਆਂ 'ਚ ਹੀ ਲੰਘਣ ਡਈ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ ਭਾਜੀ।
Thank you, thank.